ਦਸ ਬਾਰਾਂ ਸਾਲ ਹੋ ਗਏ ਮੇਰੇ ਘਰ ਵਾਲੇ।
ਹੈ ਜੋ ਆਪਣੇ ਬੱਚੇ ਦਾ ਪੇਟ ਭਰਨ ਦੇ ਲਈ ਕੁਝ ਵੀ ਕਰ ਸਕਦੀ ਹੈ ਅਤੇ ਬੱਚੇ ਨੂੰ ਕਦੇ ਵੀ ਤਕਲੀਫ ਦੇ ਵਿੱਚ ਨਹੀਂ ਦੇਖ ਸਕਦੀ। ਬੱਚਾ ਜੇਕਰ ਮੁਸੀਬਤ ਦੇ ਵਿੱਚ ਹੈ ਤਾਂ ਮਾਂ ਅਜਿਹੇ ਵੀ ਕੰਮ ਕਰ ਜਾਂਦੀ ਹੈ ਜੋ ਕਿ ਉਸ ਦੇ ਲਈ ਇਹ ਮਾਇਨੇ ਨਹੀਂ ਰੱਖਦੇ ਕਿ ਇਹ ਕੰਮ ਛੋਟਾ ਹੈ ਜਾਂ ਵੱਡਾ, ਜਾਂ ਸਹੀ ਹੈ ਜਾਂ ਫਿਰ ਗਲਤ। ਸੋ ਬਟਾਲੇ ਦੇ ਸਟਾਫ ਰੋਡ ਤੇ ਰਹਿਣ ਵਾਲੀ ਸੁਨੀਤਾ ਨਾਮ ਦੀ ਇੱਕ ਔਰਤ, ਜੋ ਕਿ ਇੱਕ ਅਜਿਹੀ ਮਜਬੂਰ ਮਾਂ ਹੈ ਜੋ ਮਿਹਨਤ ਕਰਨ ਦੇ ਬਾਵਜੂਦ ਆਪਣੇ ਜਵਾਨ ਮੰਜੇ ਤੇ ਪਏ ਪੁੱਤ ਦਾ ਇਲਾਜ ਨਹੀਂ ਕਰਵਾ ਸਕਦੀ, ਪਰ ਉਸ ਨੂੰ ਮਰਦਿਆਂ ਵੀ ਨਹੀਂ ਦੇਖ ਸਕਦੀ। ਇਸ ਲਈ ਪੁੱਤ ਦੀਆਂ ਦਵਾਈਆਂ ਲਈ ਕਦੇ-ਕਦੇ ਬਾਜ਼ਾਰਾਂ ਦੇ ਵਿੱਚ ਵੀ ਭੀਖ ਮੰਗਣ ਲਈ ਤੁਰ ਪੈਂਦੀ ਹੈ। ਇਸ ਨੂੰ ਬਾਜ਼ਾਰ ਦੇ ਵਿੱਚ ਭੀਖ ਮੰਗਦਿਆਂ ਵੇਖ ਕੇ ਜਦੋਂ ਇਸ ਦੀ ਕਹਾਣੀ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਚੱਲਿਆ ਕਿ ਇਸ ਦੇ ਪਤੀ ਦੀ ਕੁਝ ਚਿਰ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਪਤੀ ਦੇ ਦੁਨੀਆ ਤੋਂ ਜਾਣ ਦਾ ਵਿਛੋੜਾ ਹਜੇ ਭੁੱਲਿਆ ਵੀ ਨਹੀਂ ਸੀ ਕਿ ਪੁੱਤ ਇੰਨਾ ਬਿਮਾਰ ਹੋ ਗਿਆ ਕਿ ਇੱਕ ਸਾਲ ਤੋਂ ਮੰਜੇ ਤੇ ਪਿਆ ਹੈ ਅਤੇ ਉਸ ਦਾ ਇਲਾਜ ਨਹੀਂ ਕਰਵਾ ਸਕਦੀ। ਪਰ ਲੋਕਾਂ ਦੇ ਘਰਾਂ ਦੇ ਭਾਂਡੇ ਮਾਂਜ ਕੇ ਮਿਲੇ ਪੈਸੇ ਨਾਲ ਤਾਂ ਘਰ ਦਾ ਚੁੱਲ੍ਹਾ ਹੀ ਮਸਾਂ ਬਲਦਾ ਹੈ ਅਤੇ ਪੁੱਤ ਦੀਆਂ ਥੋੜ੍ਹੀਆਂ ਬਹੁਤ ਦਵਾਈਆਂ ਦਾ ਇੰਤਜ਼ਾਮ ਕਰਨ ਲਈ ਇਹ ਭੀਖ ਮੰਗਣ ਲਈ ਬਾਜ਼ਾਰ ਦੇ ਵਿੱਚ ਤੁਰ ਪੈਂਦੀ ਹੈ। ਮਾਂ ਦੀ ਮਜਬੂਰੀ ਵੇਖ ਕੇ ਪੁੱਤ ਵੀ ਕਦੇ-ਕਦੇ ਕਹਿੰਦਾ ਹੈ ਕਿ ਉਸ ਨੂੰ ਮੌਤ ਹੀ ਆ ਜਾਵੇ। ਤੇ ਜਦੋਂ ਇਸ ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਨੇ ਕੀ ਕਿਹਾ, ਆਓ ਜਾਣਦੇ ਹਾਂ।
ਘਰ ਦੇ ਹਾਲਾਤ ਬੜੇ ਖਰਾਬ ਨੇਗੇ। ਦਸ ਬਾਰਾਂ ਸਾਲ ਹੋ ਗਏ ਮੇਰੇ ਘਰ ਵਾਲੇ ਨੂੰ ਮਰੇ ਨੂੰ। ਉਸ ਤੋਂ ਬਾਅਦ ਮੇਰਾ ਬੱਚਾ ਬਿਮਾਰ ਹੋ ਗਿਆ।
ਤੇ ਬੱਚੇ ਨੂੰ ਲੈ ਕੇ ਫਿਰਦੀ ਪਈ ਹਾਂ, ਕੋਈ ਮੇਰਾ ਸਾਥ ਨਹੀਂ ਦਿੰਦਾ ਪਿਆ। ਗਲੀ ਗੁਆਂਢੀ ਆ ਵਿਚਾਰੇ ਜਿਹੜੇ ਮੇਰੇ ਕਰਦੇ ਆ ਥੋੜ੍ਹੀ ਬਹੁਤੀ ਹੈਲਪ, ਹੋਰ ਕੋਈ ਨਹੀਂ ਅੱਗੇ ਹੈਗਾ, ਕੋਈ ਵੀ ਅੱਗੇ ਨਹੀਂ ਆ ਰਿਹਾ, ਕੋਈ ਰਿਸ਼ਤੇਦਾਰ ਨਹੀਂ ਆਇਆ ਕੋਈ ਵੀ ਹੈਲਪ ਕਰਨ ਵਾਸਤੇ ਵੀ। ਇਸ ਕਰਕੇ ਫਿਰ ਮੁੜ ਕੇ ਕੋਈ ਐਮ ਸੀ ਨਹੀਂ ਆਇਆ ਇੱਥੋਂ ਦਾ, ਨਾ ਕੋਈ ਪ੍ਰਧਾਨ ਆਇਆ, ਕਿਸੇ ਨੇ ਹੈਲਪ ਨਹੀਂ ਮੇਰੀ ਕੀਤੀ ਹੈਗੀ।
ਮੰਗਣ ਜਾਂਦੇ ਲੋਕ ਗੱਲਾਂ ਵੀ ਕਰਦੇ ਆ।
ਹਾਂਜੀ, ਗੱਲਾਂ ਬੜੀਆਂ ਕਰਦੇ ਆ ਲੋਕੀ, ਮੰਗਣ ਜਾਂਦੀ ਹਾਂ ਘਰ ਘਰ, ਕਹਿੰਦੇ ਤੂੰ ਝੂਠ ਬੋਲਦੀ ਆ, ਤੇਰੇ ਕੋਲ ਰਿਪੋਰਟਾਂ ਝੂਠ ਨੇ, ਜਿਹੜੇ ਮਰਜ਼ੀ ਡਾਕਟਰ ਕੋਲ ਜਾ ਕੇ ਤੁਸੀਂ ਰਿਪੋਰਟਾਂ ਪੈਸੇ ਦੇ ਕੇ ਬਣਾ ਸਕਦੇ ਹੋ। ਮੈਂ ਕਿਹਾ ਮੈਂ ਪੈਸੇ ਦੇ ਕੇ ਰਿਪੋਰਟ ਕੋਈ ਨਹੀਂ ਬਣਾਈ, ਮੇਰੀ ਰਿਪੋਰਟ ਬੱਚੇ ਦੀ ਅਸਲੀ ਹੈ, ਤੁਸੀਂ ਜਾ ਕੇ ਗੱਲ ਵੀ ਕਰ ਸਕਦੇ ਹੋ। ਮੈਂ ਕਿਹਾ ਡਾਕਟਰ ਨਾਲ ਤੁਸੀਂ ਵੀ ਡਾਕਟਰ ਨਾਲ ਗੱਲ ਕਰ ਸਕਦੇ ਹੋ, ਆ ਲਓ ਫੜੋ ਨੰਬਰ ਵੀ ਦੇ ਦਿੰਦੀ ਹਾਂ। ਫਿਰ ਚੁੱਪ ਹੋ ਜਾਂਦੇ ਨੇ, ਫਿਰ ਮੁੜ ਕੇ ਬੋਲਦੇ ਨਹੀਂ ਅੱਗੋਂ।
ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਔਖਾ ਵਾ ਹੁਣ ਜਿਹੜਾ।
ਔਖਾ ਤਾਂ ਹੈਗਾ ਹੀ ਹੈ, ਹੁਣ ਬੱਚੇ ਕਰਕੇ ਮੈਨੂੰ ਠੋਕਰਾਂ ਖਾਣੀਆਂ ਪੈਂਦੀਆਂ ਦਰ ਦਰ 'ਤੇ। ਇਸ ਕਰਕੇ ਦਰ ਦਰ 'ਤੇ ਠੋਕਰਾਂ ਖਾਣੀਆਂ ਪੈਂਦੀਆਂ ਨੇ। ਕਦੇ ਕਿੱਥੇ ਜਾਂਦੀ ਹਾਂ, ਕਦੇ ਕਿੱਥੇ ਜਾਂਦੀ ਹਾਂ, ਕਿੱਥੇ ਕੋਈ ਕਹਿੰਦਾ ਪਠੰਗ ਕਰਦੀ ਹਾਂ, ਕਿੱਥੇ ਕੋਈ ਕਹਿੰਦਾ ਤੂੰ ਝੂਠ ਬੋਲਦੀ ਹੈ, ਤੇਰਾ ਬੱਚਾ ਨਹੀਂ ਬਿਮਾਰ ਪਿਆ, ਤੂੰ ਖਾਣਾ ਚਾਹੁੰਦੀ ਹੈ ਪੈਸੇ।
ਮਦਦ ਕਿੱਦਾਂ ਦੀ ਚਾਹੁੰਦੇ ਹੋ?
ਮਦਦ ਮੈਂ ਚਾਹੁੰਦੀ ਹਾਂ ਮੇਰੇ ਬੱਚੇ ਦਾ ਇਲਾਜ ਹੋ ਜੇ।
ਉੱਥੇ ਦੂਜੇ ਪਾਸੇ ਇਲਾਕੇ ਦੇ ਲੋਕਾਂ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ ਉਹਨਾਂ ਤੋਂ ਵੀ।
ਉਹਨਾਂ ਦੇ ਘਰ ਦੇ ਇੰਨੇ ਕੁ ਹਾਲਾਤ ਮਾੜੇ, ਅੱਜ ਤੋਂ ਦਸ ਸਾਲ ਮੈਨੂੰ ਇੱਥੇ ਆਈ ਨੂੰ ਹੋਏ ਬਹੁਤ ਜ਼ਿਆਦੇ ਆ। ਇਹ ਆਪਣੇ ਘਰ ਵਾਲੇ ਨੂੰ ਪਹਿਲੋਂ ਲੈ ਕੇ ਘੁੰਮਦੀ ਹੁੰਦੀ ਸੀ, ਮੁੰਡਾ ਉਦੋਂ ਮਿਹਨਤ ਕਰਦਾ ਸੀ, ਇਹਨੂੰ ਮਾਂ ਨੂੰ ਪੈਸੇ ਪਾ ਦਿੰਦਾ ਸੀ ਦਿੱਲੀਓਂ ਤੇ ਮਾਂ ਲੈ ਕੇ ਚਲ ਜਾਂਦੀ ਸੀ। ਸਾਰੀ ਪ੍ਰੋਬਲਮ ਸੀ। ਜਿੱਥੋਂ ਪਿਓ ਮੁੱਕ ਗਿਆ, ਮੁੜ ਕੇ ਸਾਲ ਬਾਅਦ ਮੁੰਡਾ ਆ ਗਿਆ ਘਰ, ਆ ਕੇ ਦਿੱਲੀਓਂ ਆਣ ਕੇ ਬਿਮਾਰ ਹੋ ਗਿਆ ਵਾ ਤੇ ਇੱਦਾਂ ਲੈ ਕੇ ਮਾਂ ਘੁੰਮਦੀ ਆ। ਵਿਚਾਰੇ ਨੂੰ ਬਹੁਤ ਦੁੱਖ ਆ, ਨੂੰ ਵੀ ਲੱਗਦਾ, ਗੁਆਂਢੀ ਗੁਆਂਢੀ ਅਸੀਂ ਅਸੀਂ ਕਿੰਨੀ ਕੁ ਇਹਦੀ ਮਦਦ ਕਰ ਸਕਦੇ ਹਾਂ? ਬਿਲਕੁਲ ਮਦਦ ਸਾਡੇ ਕੋਲ ਵੱਧ ਤੋਂ ਵੱਧ ਪੰਜ ਸੌ ਦੇ ਦਾਂਗੇ, ਦੋ ਸੌ ਦੇ ਦਾਂਗੇ। ਬਹੁਤ ਵਿਚਾਰੀ ਘੁੰਮਦੀ ਫਿਰਦੀ, ਮੰਗਣ ਜਾਂਦੀ ਆ, ਪਾ- ਮੰਗ ਕੇ ਫਿਰ ਆਣ ਕੇ ਵਿਚਾਰੀ ਫਿਰ ਮੁੰਡੇ ਨੂੰ ਦੇਖਦੀ ਆ, ਮੁੰਡੇ ਨੂੰ ਦੇਖ ਕੇ ਫਿਰ ਵਿਚਾਰੀ ਫਿਰ ਮੰਗਣ ਜਾਂਦੀ ਆ, ਫਿਰ ਲੈ ਕੇ ਜਾਂਦੀ, ਚੌਥੇ ਦਿਨ ਜਾਂਦੀ ਆ ਜਲੰਧਰ ਡਾਇਲਸਿਸ ਕਰਾਉਣ, ਉੱਥੇ ਸਾਰਾ ਦਿਨ ਲੰਘ ਜਾਂਦਾ ਵਿਚਾਰੀ ਦਾ, ਸ਼ਾਮੀ ਆ ਕੇ ਆਉਂਦੀ, ਫਿਰ ਅਗਲੇ ਦਿਨ ਜਾਂਦੀ ਆ। ਇੱਦਾਂ ਹੀ ਵਿਚਾਰੀ ਦਾ ਸਰੀਰ ਵੀ ਉਹੋ ਜਿਹਾ ਹੋ ਗਿਆ ਹੁਣ ਤੇ ਕੋਈ ਅਨਪੜ੍ਹ ਹੈਗੀ ਆ, ਦੁਖੀ ਬਹੁਤ ਆ ਵਿਚਾਰੀ। ਬਹੁਤ ਮਿਹਰਬਾਨੀ।
ਸੋ ਕਿੱਦਾਂ ਦਾ ਘਰ ਦਾ ਕੋਈ ਮੋਹਤਬਰ ਅੱਗੇ ਆਇਆ ਮਦਦ ਵਾਸਤੇ ਜਾਂ ਹੋਰ ਕੋਈ ਇਲਾਕੇ ਦੇ ਲੋਕ ਆਏ ਹੋਣ?
ਕੋਈ ਨਹੀਂ ਲਾਗੇ ਦਾ ਮੋਤਗਿਰ ਤੇ ਕੋਈ ਨਹੀਂ ਆਇਆ ਅੱਗੇ। ਮੋਤਗਿਰ ਕੋ ਗਈ ਵੀ ਆ ਦੋ ਤਿੰਨ ਵਾਰ, ਕੋਈ ਐਮਸੀ ਨਹੀਂ ਲਾਗੇ ਲੱਗਾ। ਉਹ ਅੱਗੇ ਅੱਗੇ ਭੇਜ ਦਿੰਦੇ, ਇੱਥੇ ਚੱਲ ਜਾਓ ਅੱਗੇ ਵੀ। ਵਿਚਾਰੀ ਨੂੰ ਕੁਝ ਨਹੀਂ ਪਤਾ ਲੱਗਦਾ। ਅਸੀਂ ਵੀ ਨਾਲ ਜਾਂਦੇ ਆ, ਪਰ ਮਦਦ ਦੇਣ ਲਈ ਕੋਈ ਤਿਆਰ ਨਹੀਂ ਹੈ।
ਅੱਜ ਕਿੱਥੋਂ ਮਦਦ
ਅਸੀਂ ਗਏ, ਪਹਿਲੋਂ ਗਏ ਅਸੀਂ ਸੱਤ ਕਰਤਾਰੀਆਂ ਗੁਰਦੁਆਰੇ, ਫਿਰ ਅਸੀਂ ਗਏ ਆ ਡੇਰਾ ਸਾਹਿਬ ਗੁਰਦੁਆਰੇ, ਕੰਧ ਸਾਹਿਬ ਹੋ ਕੇ ਆਏ ਹਾਂ। ਫਿਰ ਅਸੀਂ ਡਾਕਟਰਾਂ ਕੋਲ ਵੀ ਗਏ ਆ, ਕਿਸੇ ਨੇ ਮਦਦ ਕਰਨ ਲਈ ਤਿਆਰ ਨਹੀਂ ਹੋਇਆ।
ਮਿਲੀ ਕਿਸੇ ਤੋਂ?
ਕਿਸ ਕੋ ਨਹੀਂ ਮਿਲੀ ਮਦਦ।
ਨਹੀਂ, ਗੁਰਦੁਆਰਾ ਸਾਹਿਬ।
ਨਹੀਂ ਨਹੀਂ ਮਦਦ ਮਿਲੀ, ਕਿਸੇ ਗੁਰਦੁਆਰੇ ਤੋਂ ਨਹੀਂ ਮਿਲੀ। ਬਸ ਉਹਨਾਂ ਕਹਿੰਦੇ ਅੰਮ੍ਰਿਤਸਰ ਚੱਲ ਜਾਓ, ਕਮੇਟੀ ਦੇ ਅੰਡਰ ਆਉਂਦਾ ਵਾ ਗੁਰਦੁਆਰਾ, ਤੇ ਕੋਈ ਮਦਦ ਨਹੀਂ ਕੀਤੀ ਸਾਡੀ।
ਬਿਮਾਰ ਪੁੱਤ ਰਾਕੇਸ਼ ਨੇ ਦੱਸਿਆ ਕਿ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਨਾ ਤਾਂ ਕੋਈ ਰਿਸ਼ਤੇਦਾਰ ਅਤੇ ਨਾ ਹੀ ਕੋਈ ਹੋਰ ਉਸ ਦਾ ਹਾਲ ਜਾਣਨ ਦੇ ਲਈ ਆਇਆ ਤੇ ਹੁਣ ਉਹ ਉਸ ਦਿਨ ਦੀ ਉਡੀਕ ਕਰ ਰਿਹਾ ਜਦੋਂ ਉਸ ਦਾ ਇਲਾਜ ਹੋ ਜਾਵੇ ਅਤੇ ਉਹ ਆਪਣੀ ਮਾਂ ਦੇ ਦੁੱਖ ਤਕਲੀਫਾਂ ਨੂੰ ਥੋੜਾ ਘੱਟ ਕਰ ਸਕੇ।
ਹਾਲਾਤ ਬਹੁਤ ਮਾੜੇ ਜੀ ਮੇਰੇ ਘਰ ਦੇ, ਬਹੁਤ ਹਾਲਾਤ ਮਾੜੇ ਹੈਗੇ ਨੇ। ਅਤੇ ਦਿੱਲੀ ਮੈਂ ਕੰਮ ਕਰਦਾ ਸੀ ਅਤੇ ਦਿੱਲੀਓਂ ਮੈਨੂੰ ਬਿਮਾਰੀ ਲੱਗੀ ਜੇ। ਦਿੱਲੀ ਤੋਂ ਬਾਅਦ ਫਿਰ ਮੁੜ ਕੇ ਇੱਥੇ ਘਰੇ ਆਇਆ, ਘਰੇ ਆਣ ਕੇ ਦੇਖਿਆ, ਟੈਸਟ ਕਰਾਏ, ਟੈਸਟ ਕਰਾ ਕੇ ਦੇਖਿਆ ਤਾਂ ਉੱਥੇ ਬਿਮਾਰੀ ਬਹੁਤ ਜ਼ਿਆਦਾ ਲੱਗੀ ਤੇ ਮੇਰੇ ਗੁਰਦੇ ਦੋਵੇਂ ਖਰਾਬ ਹੈ। ਹੋਰ ਬਸ ਉਸ ਤੋਂ ਬਾਅਦ ਉਹਨਾਂ ਨੇ ਮਾਲਕਾਂ ਨੇ ਮੇਰਾ ਸਾਥ ਛੋੜ ਦਿੱਤਾ ਜੀ। ਹੋਰ ਇਸ ਤੋਂ ਬਾਅਦ ਫਿਰ ਮੁੜ ਕੇ ਮੇਰੇ ਮਾਲਕਾਂ ਨੇ ਮੇਰਾ ਸਾਥ ਛੋੜਤਾ। ਸਾਥ ਛੋੜਨ ਤੋਂ ਬਾਅਦ ਮੁੜ ਕੇ ਕਦੀ ਪਤਾ ਵੀ ਨਹੀਂ ਲਿੱਤਾ ਉਹਨਾਂ ਨੇ।
ਮਾਂ ਮੁੱਕਣ ਜਾਂਦੀ
ਹਾਂਜੀ, ਮਾਂ ਮਾਂ ਮੰਗਣ ਜਾਂਦੀ ਦੁੱਖ ਲੱਗਦਾ, ਬਹੁਤ ਕੁਛ ਦੁੱਖ ਲੱਗਦਾ ਹੈ। ਹਾਂ, ਮਾਂ ਮੈਂ ਅੱਜ ਠੀਕ ਹੁੰਦਾ ਤਾਂ ਅੱਜ ਮੇਰੀ ਮਾਂ ਨੇ ਮੰਗਣਾ ਨਹੀਂ। ਕਦੀ ਗਲੀ ਗਲੀ ਦੇ ਵਿੱਚ ਠੋਕਰ ਨਹੀਂ ਖਾਂਦੀ ਸੀ ਮਾਂ ਮੇਰੀ। ਮਾਂ ਆਪਣੀ ਨੂੰ ਮੈਂ ਰੋਜ਼ ਕਹਿੰਦਾ ਹੁੰਦਾ, ਤੂੰ ਮੈਨੂੰ, ਮੈਂ ਚੰਗਾ ਹੁੰਦਾ ਤਾਂ ਤੈਨੂੰ ਮੈਂ ਠੋਕਰ ਨਹੀਂ ਕਦੀ ਖਾਣ ਦਿੰਦਾ ਸੀ। ਮੈਂ ਅੱਜ ਤੂੰ ਮੇਰੇ ਨੇ ਠੋਕਰ ਪੂਰੀ ਖਾਣੀ ਹੈ। ਫਿਰ ਵੀ ਮੇਰੇ ਅਗਾੜੀ ਰੋ ਕੇ ਬੋਲ ਦਿੰਦੀ, ਕੋਈ ਗੱਲ ਨਹੀਂ ਪੁੱਤ, ਮੈਂ ਸਹਿ ਲੂੰਗੀ। ਉਸ ਤੋਂ ਬਾਅਦ ਫਿਰ ਮੁੜ ਕੇ ਮੈਨੂੰ ਬਹੁਤ ਦੁੱਖ ਲੱਗਦਾ ਜੀ।
ਸੋ ਜਿਹੜਾ ਵੀ ਕੋਈ ਦਾਨੀ ਸੱਜਣ ਇਸ ਖਬਰ ਨੂੰ ਦੇਖ ਰਿਹਾ ਤਾਂ ਇਸ ਪੀੜਤ ਪਰਿਵਾਰ ਦਾ ਮੋਬਾਈਲ ਨੰਬਰ ਵੀ ਦਿੱਤਾ ਗਿਆ ਤੇ ਜਿਹੜਾ ਵੀ ਕੋਈ ਇਸ ਗਰੀਬ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਉਹ ਇਸ ਨੰਬਰ ਤੇ ਜ਼ਰੂਰ ਸੰਪਰਕ ਕਰ ਸਕਦਾ ਹੈ ਤਾਂ ਕਿ ਇਸ ਪਰਿਵਾਰ ਦਾ ਭਲਾ ਹੋ ਸਕੇ। The Aone Media ਲਈ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।